ਪੰਜਾਬੀ ਫਿਲਮਾਂ ਦਾ ਸੁਪਰਸਟਾਰ ਸੀ ਵਰਿੰਦਰ। ਵਰਿੰਦਰ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਕੀਤੀਆਂ ਹਨ। ਜੋ ਵੀ ਪੰਜਾਬੀ ਫਿਲਮਾਂ ਕੀਤੀਆਂ, ਉਹਨਾਂ ਨੂੰ ਕਾਫੀ ਪਸੰਦ ਕੀਤਾ ਗਿਆ। ਜਿਵੇਂ ਹੀ ਸਦਾਬਹਾਰ ਧਰਮਿੰਦਰ ਨੇ ਆਪਣੇ ਕੈਰੀਅਰ ਵਿੱਚ ਸੁਪਰਹਿੱਟ ਫਿਲਮਾਂ 'ਚ ਕੰਮ ਕੀਤਾ, ਉਸੇ ਤਰ੍ਹਾਂ ਹੀ ਉਹਨਾਂ ਦੇ ਭਰਾ ਵਰਿੰਦਰ ਨੇ ਵੀ ਅਜਿਹਾ ਹੀ ਮੁਕਾਮ ਹਾਸਲ ਕੀਤਾ ਹੈ। ਵਰਿੰਦਰ ਨੇ ਬਾਲੀਵੁੱਡ ਤੋਂ ਅਲੱਗ ਪਾਲੀਵੁੱਡ ਨੂੰ ਮੁੱਖ ਤੌਰ ਤੇ ਆਪਣੇ ਕੰਮ ਦੇ ਸਥਾਨ ਵਜੋਂ ਚੁਣਿਆ। ਉਹ ਪੰਜਾਬੀ ਫਿਲਮ ਇੰਡਸਟਰੀ ਦਾ ਵਧੀਆ ਨਾਂ ਬਣੇ। ਉਹਨਾਂ ਨੇ ਲਗਭਗ ਪੱਚੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਇਹ ਸਾਰੀਆਂ ਸੁਪਰਹਿੱਟ ਰਹੀਆਂ ਹਨ। ਵਰਿੰਦਰ ਦਾ ਸੁਭਾਅ ਵੀ ਬਹੁਤ ਵਧੀਆ ਸੀ। ਇਹ ਜੋ ਫਿਲਮਾਂ ਹਿੱਟ ਰਹੀਆਂ, ਉਹਨਾਂ ਦੇ ਵਿੱਚ ਗਿੱਧਾ, ਰਾਣੋ, ਧਰਮਜੀਤ, ਕੁਵਾਰਾ ਮਾਮਾ, ਰਾਂਝਣ ਮੇਰਾ ਯਾਰ, ਸੈਦਾ ਜੋਗਨ, ਲੰਬੜਦਾਰਨੀ, ਸਰਪੰਚ, ਬਟਵਾਰਾ, ਬਲਬੀਰੋ ਭਾਬੀ, ਨਿੰਮੋ, ਬੈਰੀ ਜੱਟ, ਪਟੋਲਾ ਅਤੇ ਯਾਰੀ ਜੱਟ ਦੀ ਸ਼ਾਮਲ ਹਨ। ਇਸ ਦੇ ਨਾਲ ਹੀ ਉਹਨਾਂ ਨੇ ਹਿੰਦੀ ਫਿਲਮਾਂ ਖੇਲ ਮੁਕੱਦਰ ਕਾ ਅਤੇ ਦੋ ਚਿਹਰੇ ਵਿੱਚ ਵੀ ਕੰਮ ਕੀਤਾ ਹੈ। ਉਹਨਾਂ ਨੇ ਹਿੰਦੀ ਫਿਲਮਾਂ ਤੁਲਸੀ ਅਤੇ ਮੇਰਾ ਲਹੂ ਦਾ ਨਿਰਦੇਸ਼ਨ ਵੀ ਕੀਤਾ। ਫਿਲਮ ਸੈਦਾ ਜੋਗਨ ਨੂੰ ਕਾਫੀ ਪਸੰਦ ਕੀਤਾ ਗਿਆ, ਜਿਸ ਵਿੱਚ ਦਲਜੀਤ ਕੌਰ ਸੀ।
ਫਿਲਮ ਪਟੋਲਾ ਵਿੱਚ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੇ ਅਖਾੜੇ ਦੀ ਗੱਲ ਕਰੀਏ ਤਾਂ ਇਸ ਅਖਾੜੇ ਦੇ ਸਾਹਮਣੇ ਦਰਸ਼ਕਾਂ ਵਿੱਚ ਵਰਿੰਦਰ ਵੀ ਦਿਖਾਈ ਦਿੰਦੇ ਸਨ। ਜਿਸ ਸਮੇਂ ਪਟੋਲਾ ਦੀ ਸ਼ੂਟਿੰਗ ਕੋਟਕਪੂਰੇ ਹੋਈ ਤਾਂ ਉਸ ਸਮੇਂ ਕਾਫੀ ਭੀੜ ਇਕੱਠੀ ਹੋ ਗਈ ਸੀ। ਫਿਰ ਉਸ ਦਿਨ ਸ਼ੂਟਿੰਗ ਨੂੰ ਕੈਂਸਲ ਕਰਨਾ ਪਿਆ। ਇਸ ਮੌਕੇ ਤੇ ਬਾਬੂ ਸਿੰਘ ਮਾਨ, ਨਿਰਦੇਸ਼ਕ ਜਗਜੀਤ ਕਾਫੀ ਟੈਨਸ਼ਨ ਵਿੱਚ ਆ ਗਏ। ਫਿਰ ਉਹਨਾਂ ਨੇ ਇਸ ਦੀ ਅਗਲੇ ਦਿਨ ਸ਼ੂਟਿੰਗ ਕੀਤੀ। ਇਸ ਮੌਕੇ ਤੇ ਵੀ ਕਾਫੀ ਲੋਕ ਇਕੱਠੇ ਹੋ ਗਏ ਕਿਉਂਕਿ ਅਮਰ ਸਿੰਘ ਚਮਕੀਲਾ ਅਤੇ ਅਮਰਜੋਤ ਕਾਫੀ ਮਸ਼ਹੂਰ ਸਨ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਜਾਂਦਾ ਸੀ। ਇਸ ਮੌਕੇ ਤੇ ਨਿਰਮਾਤਾ ਜੇਪੀ ਪਰਦੇਸੀ ਜਾਣੀ ਕਿ ਜੋਗਿੰਦਰਪਾਲ ਪਰਦੇਸੀ, ਲੇਖਕ ਰਾਜਨ, ਉਹਨਾਂ ਦੇ ਸਾਥੀ ਨਿਰਮਾਤਾ ਰੰਮੀ ਪਹਿਲਵਾਨ ਅਤੇ ਹੋਰ ਵੀ ਮੌਜੂਦ ਸਨ। ਉਹਨਾਂ ਦਾ ਕਹਿਣਾ ਹੈ ਕਿ ਅਮਰ ਚਮਕੀਲਾ ਤੇ ਅਮਰਜੋਤ ਦਾ ਨਾਂ ਹੋਣ ਕਰਕੇ ਸਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ। ਇਹ ਫਿਲਮ ਪਟੋਲਾ ਵੀ ਕਾਫੀ ਹਿੱਟ ਰਹੀ। ਵਰਿੰਦਰ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਤੇਰੀ ਮੇਰੀ ਇੱਕ ਜਿੰਦੜੀ ਨਾਲ ਕੀਤੀ। ਇਸ ਫਿਲਮ ਦੇ ਵਿੱਚ ਧਰਮਿੰਦਰ ਦੀ ਵੀ ਖਾਸ ਭੂਮਿਕਾ ਸੀ। ਵਰਿੰਦਰ ਆਪਣੀ ਪਹਿਲੀ ਫਿਲਮ ਤੋਂ ਹੀ ਹਿੱਟ ਹੋ ਗਏ। ਫਿਰ ਉਹਨਾਂ ਨੇ ਪਿੱਛੇ ਮੁੜ ਕੇ ਕਦੀ ਵੀ ਨਹੀਂ ਦੇਖਿਆ। ਵਰਿੰਦਰ ਇੰਨੇ ਹਿੱਟ ਹੋ ਗਏ ਕਿ ਵਿਦੇਸ਼ ਤੋਂ ਵੀ ਨਿਰਮਾਤਾ ਉਹਨਾਂ ਨੂੰ ਲੈ ਕੇ ਫਿਲਮ ਬਣਾਉਣ ਲੱਗੇ। ਇਹਨਾਂ ਨੂੰ ਉਸ ਸਮੇਂ ਦਾ ਗ੍ਰੇਟ ਸ਼ੋਮੈਨ, ਗੋਡਫਾਦਰ ਅਤੇ ਸੁਪਰਸਟਾਰ ਵੀ ਕਿਹਾ ਜਾਣ ਲੱਗਾ। ਵਰਿੰਦਰ ਦੀ ਪਤਨੀ ਪੰਮੀ ਅਦਾਕਾਰ ਅਭੇ ਦਿਓਲ ਦੀ ਮਾਸੀ ਹੈ। ਵਰਿੰਦਰ ਦਾ ਅਸਲੀ ਨਾਂ ਸੁਭਾਸ਼ ਡਡਵਾਲ ਹੈ। ਉਹਨਾਂ ਦੇ ਦੋ ਪੁੱਤਰ ਰਣਦੀਪ ਅਤੇ ਰਮਨਦੀਪ ਆਰੀਆ ਹਨ। ਪਤਨੀ ਮਰਹੂਮ ਪੰਮੀ ਵਰਿੰਦਰ ਨੇ ਪੰਜਾਬੀ ਫਿਲਮ ਦੁੱਲਾ ਭੱਟੀ ਨੂੰ ਉੱਨੀ ਸੌ ਅਠਾਨਵੇਂ ਵਿੱਚ ਬਣਾਇਆ ਸੀ, ਜਿਸ ਵਿੱਚ ਉਸ ਦੇ ਪੁੱਤਰ ਰਣਦੀਪ ਆਰਿਆ ਨੂੰ ਲਿਆ ਸੀ ਅਤੇ ਇਸ ਫਿਲਮ ਦਾ ਨਿਰਦੇਸ਼ਨ ਵੀ ਕੀਤਾ ਸੀ। ਕਿਸੇ ਸਮੇਂ ਇਸ ਫਿਲਮ ਦਾ ਨਿਰਦੇਸ਼ਨ ਨਿਰਦੇਸ਼ਕ ਠਾਕੁਰ ਤਪਸਵੀ ਦੇ ਕੋਲ ਸੀ, ਲੇਕਿਨ ਕੁਝ ਕਾਰਨਾਂ ਕਰਕੇ ਠਾਕੁਰ ਤਪਸਵੀ ਨੇ ਇਹ ਫਿਲਮ ਛੱਡ ਦਿੱਤੀ। ਇਸ ਫਿਲਮ ਦਾ ਫਿਰ ਨਿਰਦੇਸ਼ਨ ਪੰਮੀ ਵਰਿੰਦਰ ਨੇ ਕੀਤਾ। ਅਦਾਕਾਰਾ ਦੀਪਤੀ ਭਟਨਾਗਰ ਅਤੇ ਚੰਦਨਾ ਸ਼ਰਮਾ ਵਰਿੰਦਰ ਦੀਆਂ ਨੂੰਹਾਂ ਹਨ। ਪਤਨੀ ਪੰਮੀ ਵਰਿੰਦਰ ਨੇ ਉੱਨੀ ਸੌ ਉਣਾਨਵੇਂ ਵਿੱਚ ਵਰਿੰਦਰ ਲਈ ਵਿਛੋੜਾ ਤੇਰਾ ਸਿਰਲੇਖ ਨਾਲ ਇੱਕ ਸ਼ਰਧਾਂਜਲੀ ਐਲਬਮ ਤਿਆਰ ਕੀਤੀ, ਜਿਸ ਵਿੱਚ ਦਿਲਸ਼ਾਦ ਅਖਤਰ, ਸੁਖਵਿੰਦਰ ਸਿੰਘ, ਮੰਗਲ ਸਿੰਘ ਨੇ ਐਲਬਮ ਵਿੱਚ ਗੀਤ ਗਾਏ। ਵਰਿੰਦਰ ਦੀ ਜੋੜੀ ਮੀਨਾ ਰਾਏ, ਪ੍ਰੀਤੀ ਸਪਰੂ, ਦਲਜੀਤ ਕੌਰ, ਅਰਪਣਾ ਚੌਧਰੀ, ਸ਼ੋਮਾਨੰਦ, ਸ਼ੋਭਨੀ ਸਿੰਘ ਅਤੇ ਅਰੁਣਾ ਇਰਾਨੀ ਨਾਲ ਰਹੀ ਹੈ। ਵਰਿੰਦਰ ਸੁਭਾਅ ਦੇ ਬਹੁਤ ਵਧੀਆ ਸਨ। ਉਹਨਾਂ ਨੂੰ ਕਈ ਵਾਰ ਮਿਲਣ ਦਾ ਮੌਕਾ ਮਿਲਿਆ ਹੈ। ਉਹ ਜਿੰਨੀ ਵਾਰੀ ਵੀ ਮਿਲੇ, ਪਿਆਰ ਨਾਲ ਮਿਲੇ ਹਨ। ਮੁੰਬਈ ਦੇ ਜੂਹ ਦੇ ਚੰਦਨ ਸਿਨੇਮਾ ਦੇ ਲਾਗੇ ਕਵਿਤਾ ਐਡੀਟਿੰਗ ਰੂਮ ਵਿੱਚ ਅਕਸਰ ਉਹ ਐਡੀਟਿੰਗ ਕਰਦੇ ਸਨ। ਇਸ ਮੌਕੇ ਤੇ ਫਿਲਮ ਐਡੀਟਰ ਓਮ ਪ੍ਰਕਾਸ਼ ਮੱਕੜ, ਉਹਨਾਂ ਦੇ ਸਹਾਇਕ ਤਰਸੇਮ ਬਦਨ ਅਤੇ ਹੋਰ ਵੀ ਬਹੁਤ ਸਾਰੇ ਕਰਿਊ ਦੇ ਮੈਂਬਰ ਬੈਠੇ ਹੁੰਦੇ ਸਨ। ਵਰਿੰਦਰ ਹਮੇਸ਼ਾ ਸ਼ੁਗਲ ਵਾਲੀਆਂ ਹੀ ਗੱਲਾਂ ਕਰਦੇ ਸਨ।
ਜਿਸ ਨੂੰ ਵੀ ਉਹ ਮਿਲਦੇ, ਉਹਨਾਂ ਨੂੰ ਆਪਣਾ ਬਣਾ ਲੈਂਦੇ। ਉਹਨਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਅਜਿਹੀ ਰੀਤ ਸ਼ੁਰੂ ਕੀਤੀ ਕਿ ਜੋ ਵੀ ਪੰਜਾਬੀ ਗੀਤ ਹਿੱਟ ਹੁੰਦਾ ਸੀ, ਉਸ ਨੂੰ ਪੰਜਾਬੀ ਫਿਲਮਾਂ ਦੇ ਵਿੱਚ ਲੈ ਆਉਂਦੇ, ਜਿਸ ਕਰਕੇ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਫਿਲਮਾਂ ਦੀ ਕਾਫੀ ਮੰਗ ਸੀ। ਇਸੇ ਕਰਕੇ ਹੀ ਵਿਦੇਸ਼ਾਂ ਦੇ ਕਈ ਨਿਰਮਾਤਾਵਾਂ ਨੇ ਉਹਨਾਂ ਦੇ ਨਾਲ ਫਿਲਮਾਂ ਬਣਾਈਆਂ ਹਨ। ਉਹ ਜਿਸ ਵੀ ਨਿਰਮਾਤਾ ਦੇ ਨਾਲ ਕੰਮ ਕਰਦੇ ਸਨ, ਉਹਨਾਂ ਦੇ ਹੀ ਹੋ ਜਾਂਦੇ ਸਨ। ਉਹ ਬੜੇ ਪਿਆਰੇ ਇਨਸਾਨ ਸਨ। ਫਿਲਮ ਜੱਟ ਤੇ ਜ਼ਮੀਨ ਦੇ ਆਖਰੀ ਸ਼ਡਿਊਲ ਵਿੱਚ ਉਹਨਾਂ ਨਾਲ ਘਟਨਾ ਵਾਪਰੀ ਸੀ। ਇਹ ਦਸੰਬਰ ਉੱਨੀ ਸੌ ਅਠਾਸੀ ਦੀ ਇੱਕ ਸ਼ਾਮ ਸੀ, ਜਦੋਂ ਸ਼ੂਟਿੰਗ ਹੋ ਰਹੀ ਸੀ। ਪਿੰਡ ਦੇ ਕੁਝ ਨੌਜਵਾਨਾਂ ਨੇ ਸ਼ੂਟਿੰਗ ਲਈ ਭੰਗੜਾ ਪਾਉਣਾ ਸੀ। ਇਸ ਮੌਕੇ ਤੇ ਵਰਿੰਦਰ ਤੇ ਅਦਾਕਾਰ ਮਨਪ੍ਰੀਤ ਕੌਰ ਉਰਫ ਵਿਜੇ ਬਾਂਸਲ ਵੀ ਤਿਆਰ ਸਨ। ਜਿਵੇਂ ਹੀ ਸ਼ੂਟਿੰਗ ਸ਼ੁਰੂ ਹੋਈ ਤਾਂ ਯਕਦਮ ਠਾਠਾ ਹੋਣ ਲੱਗੀ। ਇਸ ਮੌਕੇ ਤੇ ਵਰਿੰਦਰ, ਕੈਮਰਾਮੈਨ ਪ੍ਰੀਤਮ ਸਿੰਘ ਅਤੇ ਅਦਾਕਾਰਾ ਮਨਪ੍ਰੀਤ ਨੂੰ ਗੋਲੀਆਂ ਲੱਗੀਆਂ। ਇਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਮੰਨਿਆ ਜਾ ਰਿਹਾ ਹੈ ਕਿ ਵਰਿੰਦਰ ਦੀ ਮੌਕੇ ਤੇ ਹੀ ਮੌਤ ਹੋ ਗਈ। ਕੈਮਰਾਮੈਨ ਪ੍ਰੀਤਮ ਸਿੰਘ ਦੇ ਲੱਤ ਵਿੱਚ ਗੋਲੀ ਲੱਗੀ ਹੈ ਤੇ ਅਦਾਕਾਰਾ ਮਨਪ੍ਰੀਤ ਕੌਰ ਬਚ ਗਈ। ਕੈਮਰਾਮੈਨ ਪ੍ਰੀਤਮ ਕੁਝ ਦਿਨਾਂ ਦੇ ਬਾਅਦ ਠੀਕ ਹੋ ਗਏ। ਕੈਮਰਾਮੈਨ ਪ੍ਰੀਤਮ ਉਸ ਸਮੇਂ ਦੇ ਬਹੁਤ ਵਧੀਆ ਕੈਮਰਾਮੈਨ ਸਨ, ਜਿਨ੍ਹਾਂ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਇੱਕ ਫੋਟੋਗ੍ਰਾਫਰ ਤੋਂ ਕੀਤੀ। ਉਹਨਾਂ ਨੇ ਆਪਣੀ ਲਾਈਫ ਦੀ ਪਹਿਲੀ ਫਿਲਮ ਸ਼੍ਰੀ ਹਰਿਮੰਦਰ ਸਾਹਿਬ ਦੀ ਖਿੱਚੀ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸੇ ਤੋਂ ਹੀ ਪ੍ਰੀਤਮ ਸਿੰਘ ਨੇ ਸੋਚ ਲਿਆ ਕਿ ਉਹ ਮੁੰਬਈ ਦੇ ਵਿੱਚ ਆਪਣਾ ਕੈਰੀਅਰ ਬਣਾਉਣਗੇ। ਫਿਰ ਉਹਨਾਂ ਨੇ ਮੁੰਬਈ ਵਿੱਚ ਇਹ ਕੈਰੀਅਰ ਆਪਣਾ ਸ਼ੁਰੂ ਕੀਤਾ। ਉਹਨਾਂ ਨੇ ਢੇਰ ਸਾਰੀਆਂ ਪੰਜਾਬੀ ਫਿਲਮਾਂ ਕੀਤੀਆਂ ਹਨ। ਅਦਾਕਾਰਾ ਮਨਪ੍ਰੀਤ ਕੌਰ ਉਸ ਸਮੇਂ ਕਾਫੀ ਡਿਪਰੈਸ਼ਨ ਵਿੱਚ ਚਲੇ ਗਈ। ਫਿਰ ਉਸਨੇ ਫਿਲਮਾਂ ਛੱਡ ਦਿੱਤੀਆਂ ਅਤੇ ਜਲਦੀ ਹੀ ਉਸਨੇ ਅਭਿਨੇਤਾ ਸੂਰਜ ਚੱਢਾ ਨਾਲ ਵਿਆਹ ਕਰਵਾ ਲਿਆ। ਸੂਰਜ ਚੱਢਾ ਜਲੰਧਰ ਦਾ ਰਹਿਣ ਵਾਲਾ ਹੈ ਅਤੇ ਡੀਏਵੀ ਕਾਲਜ ਜਲੰਧਰ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਮੁੰਬਈ ਚਲੇ ਗਿਆ। ਉਸਨੇ ਕਾਫੀ ਫਿਲਮਾਂ ਦੇ ਵਿੱਚ ਕੰਮ ਕੀਤਾ, ਲੇਕਿਨ ਬਾਅਦ ਵਿੱਚ ਫਿਲਮਾਂ ਨੂੰ ਅਲਵਿਦਾ ਕਹਿ ਦਿੱਤਾ। ਵਰਿੰਦਰ ਦੀ ਮੌਤ ਕਾਰਨ ਪੰਜਾਬੀ ਫਿਲਮ ਇੰਡਸਟਰੀ ਕਾਫੀ ਸਮੇਂ ਲਈ ਠੱਪ ਹੋ ਗਈ। ਜੱਟ ਤੇ ਜ਼ਮੀਨ ਉਹਨਾਂ ਦੀ ਮੌਤ ਤੋਂ ਬਾਅਦ ਰਿਲੀਜ਼ ਹੋਈ ਸੀ। ਬਾਕਸ ਆਫਿਸ ਤੇ ਇਹ ਫਿਲਮ ਕਾਫੀ ਹਿੱਟ ਰਹੀ। ਵਰਿੰਦਰ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਨਵਾਂ ਰਾਹ ਦਿੱਤਾ, ਜਿਸ ਕਰਕੇ ਉਹਨਾਂ ਦੀਆਂ ਫਿਲਮਾਂ ਹਿੱਟ ਰਹੀਆਂ। ਜਦੋਂ ਵੀ ਉਹਨਾਂ ਦੀ ਫਿਲਮ ਆਉਂਦੀ ਸੀ ਤਾਂ ਕਾਫੀ ਰਸ਼ ਸਿਨੇਮੇ ਵਿੱਚ ਹੁੰਦਾ ਸੀ। ਵਰਿੰਦਰ ਦੇ ਦੇਹਾਂਤ ਤੋਂ ਬਾਅਦ ਪਰਿਵਾਰ ਨੇ ਇੱਕ ਕਿਤਾਬ ਕੱਢੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਕਿਤਾਬ ਦੇ ਵਿੱਚ ਸੰਜੇ ਦੱਤ, ਰਿਸ਼ੀ ਕਪੂਰ, ਸ਼੍ਰੀਦੇਵੀ, ਵਿਨੋਦ ਮਹਿਰਾ, ਮੰਦਾਕਿਨੀ ਅਤੇ ਅਨੁਪਮ ਖੇਰ ਨੇ ਇਸ ਵਿੱਚ ਕਈ ਟਿੱਪਣੀਆਂ ਕੀਤੀਆਂ। ਇਸ ਮੌਕੇ ਤੇ ਵਰਿੰਦਰ ਦੇ ਪੁੱਤਰ ਰਣਦੀਪ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਾਪਾ ਦੀ ਬਹੁਤ ਯਾਦ ਆਉਂਦੀ ਹੈ। ਪਾਪਾ ਪੰਜਾਬੀ ਫਿਲਮਾਂ ਦੀ ਸ਼ਾਨ ਸਨ। ਸਾਨੂੰ ਵੀ ਕਈ ਵਾਰ ਜੂਹ ਤੇ ਉਹਨਾਂ ਦੇ ਬੰਗਲੇ ਵਿੱਚ ਜਾਣ ਦਾ ਮੌਕਾ ਮਿਲਿਆ ਹੈ, ਜਦੋਂ ਕਿ ਖਾਸ ਕਰਕੇ ਦੁੱਲਾ ਭੱਟੀ ਫਿਲਮ ਦੀ ਐਡੀਟਿੰਗ ਹੁੰਦੀ ਸੀ। ਇਸ ਮੌਕੇ ਤੇ ਰਣਦੀਪ ਦੀ ਪਤਨੀ ਦੀਪਤੀ ਭਟਨਾਗਰ ਵੀ ਮਿਲਦੇ ਸਨ। ਉਹ ਹਮੇਸ਼ਾ ਹੀ ਵਰਿੰਦਰ ਨੂੰ ਯਾਦ ਕਰਦੇ ਰਹਿੰਦੇ ਹਨ। ਰਣਦੀਪ ਦਾ ਕਹਿਣਾ ਹੈ ਕਿ ਮੇਰੇ ਪਾਪਾ ਵਰਿੰਦਰ ਪੰਜਾਬੀ ਫਿਲਮਾਂ ਲਈ ਵਰਦਾਨ ਸਨ। ਜਿੰਨੀਆਂ ਵੀ ਉਹਨਾਂ ਨੇ ਫਿਲਮਾਂ ਕੀਤੀਆਂ ਹਨ, ਨਿਰਮਾਤਾਵਾਂ ਨੂੰ ਕਮਾ ਕੇ ਦਿੱਤਾ ਹੈ।
ਪਾਪਾ ਅਜਿਹੀਆਂ ਪੰਜਾਬੀ ਫਿਲਮਾਂ ਬਣਾਉਂਦੇ ਸਨ ਜੋ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਤਸਵੀਰ ਹੁੰਦੀਆਂ ਸਨ। ਇਸੇ ਕਰਕੇ ਇਹਨਾਂ ਨੂੰ ਪਸੰਦ ਕੀਤਾ ਜਾਂਦਾ ਸੀ। ਇਹ ਉਹ ਅਜਿਹੀਆਂ ਫਿਲਮਾਂ ਸਨ ਜੋ ਪੰਜਾਬ ਦੇ ਇਤਿਹਾਸ ਨੂੰ ਪੇਸ਼ ਕਰਦੀਆਂ ਸਨ ਕਿ ਕਿਵੇਂ ਸਾਡਾ ਪੰਜਾਬੀ ਇਤਿਹਾਸ ਹੈ। ਮੈਨੂੰ ਆਪਣੇ ਪਾਪਾ ਤੇ ਮਾਣ ਹੈ। ਰਹਿੰਦੀ ਦੁਨੀਆ ਤੱਕ ਵਰਿੰਦਰ ਦਾ ਨਾਮ ਰਹੇਗਾ। ਅਦਾਰਾ ਦੇਸ਼ ਦੁਆਬਾ ਵਰਿੰਦਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਅੱਜ ਕੱਲ੍ਹ ਹਿੰਦੀ ਫਿਲਮਾਂ ਦਾ ਟ੍ਰੈਂਡ ਕਾਫੀ ਬਦਲ ਗਿਆ ਹੈ। ਜ਼ਿਆਦਾਤਰ ਫਿਲਮਾਂ ਐਕਸ਼ਨ ਤੇ ਬੇਸਡ ਹੁੰਦੀਆਂ ਹਨ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ। ਆਹਾਨ ਪਾਂਡੇ ਅਤੇ ਅਨੀਤਾ ਪੱਡਾ ਦੀ ਫਿਲਮ ਸਯਾਰਾ ਨੇ ਥੀਏਟਰ ਦੇ ਵਿੱਚ ਕਮਾਲ ਕਰ ਦਿੱਤਾ, ਜੋ ਕਹੋ ਨਾ ਪਿਆਰ ਹੈ ਦੇ ਬਾਅਦ ਨਿਊ ਕਮਰਜ਼ ਲਈ ਬਹੁਤ ਵਧੀਆ ਫਿਲਮ ਹੈ। ਇਸ ਫਿਲਮ ਨੇ ਕਮਾਲ ਕਰ ਦਿੱਤਾ। ਪਹਿਲੇ ਦਿਨ ਹੀ ਥੀਏਟਰ 'ਚ ਹਾਊਸਫੁੱਲ ਦੇ ਬੋਰਡ ਦੇ ਨਾਲ ਇਸ ਫਿਲਮ ਨੂੰ ਪਸੰਦ ਕੀਤਾ ਜਾ ਰਿਹਾ ਹੈ। ਇਸ ਦੀ ਕਾਫੀ ਚਰਚਾ ਹੈ। ਇਸ ਫਿਲਮ ਨੇ ਛੇ ਦਿਨ ਦੇ ਵਿੱਚ ਵੀਹ ਕਰੋੜ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ। ਟ੍ਰੇਡ ਰਿਪੋਰਟਾਂ ਦਾ ਕਹਿਣਾ ਹੈ ਕਿ ਵੀਰਵਾਰ ਨੂੰ ਇਸ ਫਿਲਮ ਨੇ ਪਹਿਲੇ ਦਿਨ ਹੀ ਵੀਹ ਕਰੋੜ ਦੀ ਕਲੈਕਸ਼ਨ ਕੀਤੀ ਹੈ, ਜੋ ਕਿ ਇੱਕ ਰਿਕਾਰਡ ਹੈ। ਇਸ ਫਿਲਮ ਦਾ ਨੈਟ ਕਲੈਕਸ਼ਨ ਹੁਣ ਤੱਕ ਇੱਕ ਸੌ ਅੱਸੀ ਕਰੋੜ ਤੋਂ ਵੱਧ ਦਾ ਹੈ। ਇਸ ਸਾਲ ਦੇ ਇੱਕ ਹਫ਼ਤੇ ਵਿੱਚ ਸਭ ਤੋਂ ਜ਼ਿਆਦਾ ਕਮਾਈ ਕਰਨ ਦਾ ਰਿਕਾਰਡ ਵਿੱਕੀ ਕੌਸ਼ਲ ਦੀ ਛਾਵਾ ਦੇ ਨਾਂ ਹੈ। ਇਸ ਦਾ ਫਸਟ ਵੀਕ ਕਲੈਕਸ਼ਨ ਦੋ ਸੌ ਪੱਚੀ ਕਰੋੜ ਤੋਂ ਜ਼ਿਆਦਾ ਸੀ ਅਤੇ ਦੂਜੀ ਫਿਲਮ ਇੱਕ ਸੌ ਤੇਰਾਂ ਕਰੋੜ ਰੁਪਏ ਕਮਾਉਣ ਵਾਲੀ ਹਾਊਸਫੁੱਲ ਪੰਜ ਸੀ, ਲੇਕਿਨ ਹੁਣ ਇਹ ਪੋਜੀਸ਼ਨ ਸਯਾਰਾ ਦੇ ਕੋਲ ਹੈ। ਇਹ ਫਿਲਮ ਰੇਡ ਟੂ ਨੂੰ ਪਛਾੜ ਕੇ ਇਸ ਸਾਲ ਦੀ ਦੂਜੀ ਸਭ ਤੋਂ ਵੱਡੀ ਫਿਲਮ ਬਣ ਚੁੱਕੀ ਹੈ। ਇਸ ਫਿਲਮ ਦਾ ਕਰੇਜ਼ ਦੇਖਦੇ ਹੋਏ ਵੀਕਐਂਡ ਵਿੱਚ ਇਸ ਦਾ ਕਲੈਕਸ਼ਨ ਹੋਰ ਵਧਿਆ ਹੈ ਅਤੇ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਐਤਵਾਰ ਤੱਕ ਕਮਾਈ ਦੇ ਬਾਅਦ ਇਸ ਦਾ ਟੋਟਲ ਦੋ ਸੌ ਪੰਜਾਹ ਕਰੋੜ ਦੇ ਆਸ-ਪਾਸ ਹੋਣ ਦਾ ਅੰਦਾਜ਼ਾ ਹੈ। ਇਸ ਫਿਲਮ ਦੇ ਮੇਕਰਾਂ ਦਾ ਕਹਿਣਾ ਹੈ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੀ ਫਿਲਮ ਵਧੀਆ ਕਲੈਕਸ਼ਨ ਕਰ ਰਹੀ ਹੈ। ਇਸ ਫਿਲਮ ਦੇ ਵਿੱਚ ਨਿਊ ਕਮਰ ਆਹਾਨ ਪਾਂਡੇ ਅਤੇ ਅਨੀਤਾ ਪੱਡਾ ਨੂੰ ਲਿਆ ਗਿਆ ਹੈ, ਜੋ ਕਿ ਬਿਲਕੁਲ ਨਵੇਂ ਹਨ। ਇਹਨਾਂ ਦੀ ਪਰਫਾਰਮੈਂਸ ਨੂੰ ਸਾਡੇ ਨੌਜਵਾਨ ਬਹੁਤ ਪਸੰਦ ਕਰ ਰਹੇ ਹਨ, ਜਿਸ ਕਰਕੇ ਇਸ ਫਿਲਮ ਨੂੰ ਹਰ ਥਾਂ ਤੇ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਫਿਲਮ ਹਟ ਕੇ ਹੈ, ਜਿਸ ਕਰਕੇ ਇਸ ਫਿਲਮ ਵੱਲ ਭੀੜ ਆ ਰਹੀ ਹੈ। ਅਸੀਂ ਆਪਣੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਪਿਆਰ ਦਿੱਤਾ ਹੈ। ਇਸੇ ਤਰ੍ਹਾਂ ਉਹ ਪਿਆਰ ਆਪਣਾ ਬਣਾਏ ਰੱਖਣਗੇ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਅਜਿਹੀਆਂ ਫਿਲਮਾਂ ਦਾ ਹੀ ਨਿਰਮਾਣ ਕਰਾਂਗੇ। ਗਾਇਕ ਅਦਾਕਾਰ ਦਿਲਜੀਤ ਦੋਸਾਂਝ ਉੱਨੀ ਸੌ ਇਕਹੱਤਰ ਦੀ ਜੰਗ ਤੇ ਆਧਾਰਿਤ ਫਿਲਮ ਬਾਰਡਰ ਦੋ ਦੇ ਅਗਲੇ ਸ਼ਡਿਊਲ ਦੀ ਸ਼ੂਟਿੰਗ ਦੇ ਲਈ ਅੰਮ੍ਰਿਤਸਰ ਪੁੱਜ ਗਿਆ। ਦੋਸਾਂਝ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਪਿੰਡ ਤੋਂ ਸ਼ੂਟਿੰਗ ਮੌਕੇ ਪਰਦੇ ਪਿੱਛੇ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਹਨ, ਜਿਸ ਵਿੱਚ ਉਸਨੇ ਪੰਜਾਬ ਪਹੁੰਚਣ ਬਾਰੇ ਐਲਾਨ ਕੀਤਾ। ਇਸ ਸਮੇਂ ਤਰਨਤਾਰਨ ਨੇੜੇ ਇੱਕ ਅਣਜਾਣ ਜਗ੍ਹਾ ਤੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ। ਦਿਲਜੀਤ ਦੋਸਾਂਝ ਨੂੰ ਮੈਨੇਜਰ ਸੋਨਾਲੀ ਸਿੰਘ ਅਤੇ ਫਿਲਮ ਦੇ ਨਿਰਦੇਸ਼ਕ ਅਨੁਰਾਗ ਸਮੇਤ ਫਿਲਮ ਦੀਆਂ ਟੀਮਾਂ ਨਾਲ ਦੇਖਿਆ ਗਿਆ ਹੈ।
ਇਸ ਫਿਲਮ ਦੇ ਵਿੱਚ ਦਲਜੀਤ ਕਥਿਤ ਤੌਰ ਤੇ ਫਲਾਇੰਗ ਅਫਸਰ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਨਿਭਾ ਰਿਹਾ ਹੈ, ਜੋ ਭਾਰਤੀ ਹਵਾਈ ਸੈਨਾ ਦੇ ਅਧਿਕਾਰੀ ਅਤੇ ਆਈ ਏ ਐਫ ਤੋਂ ਪਰਮਵੀਰ ਚੱਕਰ ਪ੍ਰਾਪਤ ਕਰਨ ਵਾਲੇ ਇਕਲੌਤੇ ਵਿਅਕਤੀ ਹਨ। ਸੇਖੋਂ ਨੂੰ ਉੱਨੀ ਸੌ ਇਕਹੱਤਰ ਦੀ ਭਾਰਤ-ਪਾਕ ਜੰਗ ਦੌਰਾਨ ਉਹਨਾਂ ਦੀ ਬਹਾਦਰੀ ਲਈ ਜਾਣਿਆ ਜਾਂਦਾ ਹੈ। ਦਲਜੀਤ ਨੇ ਸਤਾਰਾਂ ਜੁਲਾਈ ਨੂੰ ਸੇਖੋਂ ਦੀ ਅੱਸੀਵੀਂ ਜਨਮ ਵਰ੍ਹੇਗੰਢ ਮੌਕੇ ਉਹਨਾਂ ਦੀ ਤਸਵੀਰ ਵੀ ਆਪਣੇ ਇੰਸਟਾਗ੍ਰਾਮ ਸਟੋਰੀ ਤੇ ਸਾਂਝੀ ਕੀਤੀ। ਅੰਮ੍ਰਿਤਸਰ ਹਵਾਈ ਅੱਡੇ ਪਹੁੰਚਣ ਤੇ ਦਲਜੀਤ ਦੋਸਾਂਝ ਨੂੰ ਅਜਿਹੇ ਪਹਿਰਾਵੇ ਵਿੱਚ ਦੇਖਿਆ ਗਿਆ ਹੈ ਜੋ ਉਹਨਾਂ ਦੇ ਇੱਕ ਹੋਰ ਮਸ਼ਹੂਰ ਔਨ ਸਕਰੀਨ ਕਿਰਦਾਰ ਜਸਵੰਤ ਸਿੰਘ ਖਾਲੜਾ ਵਰਗਾ ਲੱਗਦਾ ਸੀ। ਦਲਜੀਤ ਵੱਲੋਂ ਸਾਂਝੀ ਕੀਤੀ ਗਈ ਵੀਡੀਓ ਵਿੱਚ ਵਰੁਣ ਧਵਨ, ਅਹਾਨ ਸ਼ੈਟੀ, ਮੋਨਾ ਸਿੰਘ ਵਰਗੇ ਹੋਰ ਵੀ ਕਲਾਕਾਰ ਸ਼ਾਮਲ ਦਿਖਾਈ ਦਿੰਦੇ ਹਨ। ਦਲਜੀਤ ਦਾ ਕਹਿਣਾ ਹੈ ਕਿ ਉਹਨਾਂ ਦੀ ਇਹ ਫਿਲਮ ਬਹੁਤ ਵਧੀਆ ਹੈ। ਦਲਜੀਤ ਦਾ ਕਹਿਣਾ ਹੈ ਕਿ ਉਹ ਜਿੰਨੀਆਂ ਵੀ ਫਿਲਮਾਂ ਕਰ ਰਿਹਾ ਹੈ, ਬਹੁਤ ਵਧੀਆ ਫਿਲਮਾਂ ਕਰ ਰਿਹਾ ਹੈ। ਉਹਨਾਂ ਦੀ ਟੀਮ ਘੋਖ ਭਰ ਕਰਕੇ ਫਿਲਮ ਦੀ ਚੋਣ ਕਰਦੀ ਹੈ, ਜਿਸ ਕਰਕੇ ਮੈਂ ਇਹ ਫਿਲਮਾਂ ਸਾਈਨ ਕਰਦਾ ਹਾਂ। ਮੇਰੀ ਤਮੰਨਾ ਹੈ ਕਿ ਮੈਂ ਹਾਲੀਵੁੱਡ ਅਤੇ ਦੱਖਣ ਦੀਆਂ ਫਿਲਮਾਂ ਵੀ ਕਰਾਂ। ਮੇਰੇ ਕੋਲ ਦੱਖਣ ਦੀਆਂ ਫਿਲਮਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਹਨ, ਜਿਨ੍ਹਾਂ ਨੂੰ ਮੇਰੀ ਟੀਮ ਸੁਣ ਰਹੀ ਹੈ ਅਤੇ ਮੈਨੂੰ ਆਸ ਹੈ ਕਿ ਜਲਦੀ ਹੀ ਮੈਂ ਦੱਖਣ ਦੀਆਂ ਫਿਲਮਾਂ ਵੀ ਕਰਾਂਗਾ। ਇਸ ਦੇ ਨਾਲ ਹੀ ਮੇਰੇ ਕੋਲ ਇੱਕ ਵਿਦੇਸ਼ ਦੀ ਫਿਲਮ ਹੈ, ਜਿਸ ਬਾਰੇ ਗੱਲਬਾਤ ਚੱਲ ਰਹੀ ਹੈ। ਮੈਨੂੰ ਦਰਸ਼ਕਾਂ ਦਾ ਭਰਪੂਰ ਪਿਆਰ ਮਿਲਦਾ ਹੈ, ਮੈਂ ਉਹਨਾਂ ਦਾ ਰਿਣੀ ਹਮੇਸ਼ਾ ਰਹਾਂਗਾ। ਇਹਨਾਂ ਦਰਸ਼ਕਾਂ ਕਰਕੇ ਹੀ ਮੇਰੀ ਇਹ ਬੁਲੰਦੀ ਹੈ। ਮੈਨੂੰ ਆਪਣੇ ਦਰਸ਼ਕਾਂ ਤੇ ਬਹੁਤ ਮਾਣ ਹੈ। ਮੈਂ ਜਦੋਂ ਵੀ ਪੰਜਾਬ ਆਉਂਦਾ ਹਾਂ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਇਹ ਮੇਰਾ ਘਰ ਹੈ। ਇਸ ਮਿੱਟੀ ਨਾਲ ਮੋਹ ਮੇਰਾ ਗੂੜ੍ਹਾ ਹੈ। ਮੈਂ ਚਾਹੁੰਦਾ ਹਾਂ ਕਿ ਵਾਰ-ਵਾਰ ਪੰਜਾਬ ਵਿੱਚ ਆ ਕੇ ਇੱਥੇ ਸ਼ੂਟਿੰਗ ਕਰਾਂ। ਵੌਇਸ ਆਫ ਮੁਕੇਸ਼ ਰਾਹੀਂ ਸਿਨੇਮਾ ਜਗਤ ਵਿੱਚ ਆਪਣੀ ਪਛਾਣ ਬਣਾਉਣ ਵਾਲੇ ਪਲੇਬੈਕ ਗਾਇਕ ਬਾਬਲਾ ਮਹਿਤਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਦੀ ਖਬਰ ਆਉਂਦੇ ਹੀ ਮਨੋਰੰਜਨ ਜਗਤ ਵਿੱਚ ਸੋਗ ਦੀ ਲਹਿਰ ਫੈਲ ਗਈ। ਇੱਕ ਗਾਇਕ ਅਤੇ ਸੰਗੀਤਕਾਰ ਦੇ ਤੌਰ ਤੇ ਬਾਬਲਾ ਮਹਿਤਾ ਨੇ ਫਿਲਮ ਇੰਡਸਟਰੀ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ, ਜਿਸ ਨੂੰ ਭੁਲਾਇਆ ਨਹੀਂ ਜਾ ਸਕਦਾ। ਇੰਡੀਆ ਟੂਡੇ ਦੀ ਇੱਕ ਰਿਪੋਰਟ ਅਨੁਸਾਰ ਉਹਨਾਂ ਨੇ ਬਾਈ ਜੁਲਾਈ ਨੂੰ ਮੁੰਬਈ ਵਿੱਚ ਆਖਰੀ ਸਾਹ ਲਿਆ। ਹਾਲਾਂਕਿ ਮੌਤ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਦਰਅਸਲ ਬਾਬਲਾ ਪ੍ਰਸਿੱਧ ਗਾਇਕ ਮੁਕੇਸ਼ ਦਾ ਬਹੁਤ ਵੱਡਾ ਚਹੇਤਾ ਸੀ। ਉਸਨੇ ਕਈ ਗੀਤਾਂ ਨੂੰ ਦੁਬਾਰਾ ਬਣਾਇਆ ਸੀ। ਇਹ ਇੱਕ ਇਤਫਾਕ ਹੈ ਕਿ ਬਾਈ ਜੁਲਾਈ ਨੂੰ ਗਾਇਕ ਮੁਕੇਸ਼ ਦੀ ਜਨਮ ਵਰ੍ਹੇ ਗੰਢ ਮਨਾਈ ਜਾਂਦੀ ਹੈ। ਬਾਬਲਾ ਮਹਿਤਾ ਦੀ ਵੀ ਮੌਤ ਉਸੇ ਦਿਨ ਬਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੋਈ ਹੈ। ਇੱਕ ਗਾਇਕ ਦੇ ਤੌਰ ਤੇ ਬਾਬਲਾ ਨੇ ਦੋ ਸੌ ਪੰਜਾਹ ਤੋਂ ਵੱਧ ਗੀਤਾਂ ਨੂੰ ਆਪਣੀ ਆਵਾਜ਼ ਦਿੱਤੀ। ਉਹਨਾਂ ਨੇ ਰਿਸ਼ੀ ਕਪੂਰ, ਸ਼੍ਰੀ ਦੇਵੀ ਦੀ ਫਿਲਮ ਚਾਂਦਨੀ ਵਿੱਚ ਲਤਾ ਮੰਗੇਸ਼ਕਰ ਦੇ ਨਾਲ ਇੱਕ ਗੀਤ ਤੇਰੇ ਮੇਰੇ ਹੋਂਠ ਮਿਤਵਾ ਨੂੰ ਆਪਣੀ ਆਵਾਜ਼ ਦਿੱਤੀ। ਇਸ ਤੋਂ ਇਲਾਵਾ ਉਸ ਦੇ ਹੋਰ ਵੀ ਬਹੁਤ ਸਾਰੇ ਗੀਤ ਹਨ। ਬਾਬਲਾ ਨੇ ਮੂਨਲਾਈਟ, ਦਿਲ ਹੈ ਕਿ ਮਾਨਤਾ ਨਹੀਂ, ਸੜਕ, ਬੇਟਾ, ਤਹਿਲਕਾ ਆਦਿ ਫਿਲਮਾਂ ਦੇ ਵਿੱਚ ਗੀਤ ਗਾਏ ਹਨ। ਟੀ ਸੀਰੀਜ਼ ਦੇ ਸਹਿਯੋਗ ਨਾਲ ਉਸਨੇ ਛੇ ਡਿਊਟ ਐਲਬਮ ਅਤੇ ਦਸ ਸਿੰਗਲ ਐਲਬਮ ਵੀ ਦਿੱਤੇ ਹਨ। ਇਸ ਦੇ ਨਾਲ ਹੀ ਬਾਬਲਾ ਨੇ ਆਪਣੀ ਗਾਇਕੀ ਦੇ ਨਾਲ ਕਈ ਭਜਨਾਂ ਨੂੰ ਅਮਰ ਕਰ ਦਿੱਤਾ।
ਕਾਜੋਲ ਅਤੇ ਟਵਿੰਕਲ ਖੰਨਾ ਹੁਣ ਇੱਕ ਨਵੇਂ ਸ਼ੋਅ ਦੇ ਵਿੱਚ ਇੱਕ ਸਾਥ ਨਜ਼ਰ ਆਉਣਗੇ। ਪ੍ਰਾਈਮ ਵੀਡੀਓ ਨੇ ਸੋਸ਼ਲ ਮੀਡੀਆ ਤੇ Too Much with Kajol and Twinkle show ਦਾ ਐਲਾਨ ਕੀਤਾ ਹੈ। ਦੋਵਾਂ ਦਾ ਇਹ ਪਹਿਲਾ ਟਾਕ ਸ਼ੋਅ ਹੋਵੇਗਾ। ਸ਼ੇਅਰ ਕੀਤੀ ਗਈ ਤਸਵੀਰ ਦੇ ਨਾਲ ਪ੍ਰਾਈਮ ਵੀਡੀਓ ਨੇ ਕੈਪਸ਼ਨ ਵਿੱਚ ਲਿਖਿਆ, ਉਹਨਾਂ ਦੇ ਕੋਲ ਬਹੁਤ ਕੁਝ ਹੈ, ਬਹੁਤ ਸਾਰੀਆਂ ਯਾਦਾਂ ਹਨ ਜਿਨ੍ਹਾਂ ਨੂੰ ਕਦੇ ਵੀ ਨਹੀਂ ਦੇਖਿਆ ਗਿਆ। ਜਲਦ ਆ ਰਿਹਾ ਹੈ ਪ੍ਰਾਈਮ ਵੀਡੀਓ ਤੇ। ਇਸ ਸ਼ੋਅ ਨੂੰ ਵਣਿਜਿਆ ਏਸ਼ੀਆ ਪ੍ਰੋਡਿਊਸ ਕਰ ਰਿਹਾ ਹੈ। ਸ਼ੋਅ ਦੀ ਰਿਲੀਜ਼ ਡੇਟ ਹਾਲੇ ਸਾਹਮਣੇ ਨਹੀਂ ਆਈ, ਲੇਕਿਨ ਇਸ ਵਿੱਚ ਪਹਿਲਾਂ ਤੋਂ ਇਹ ਐਲਾਨ ਕੀਤਾ ਗਿਆ ਸੀ ਕਿ ਇਸ ਸ਼ੋਅ ਦੀ ਸ਼ੂਟਿੰਗ ਸ਼ੁਰੂ ਹੋ ਗਈ ਹੈ ਅਤੇ ਜਲਦੀ ਹੀ ਸਟ੍ਰੀਮ ਹੋਵੇਗਾ। ਇਸ ਸ਼ੋਅ ਵਿੱਚ ਬਾਲੀਵੁੱਡ ਅਤੇ ਐਂਟਰਟੇਨਮੈਂਟ ਇੰਡਸਟਰੀ ਦੀਆਂ ਹਸਤੀਆਂ ਨੂੰ ਸੱਦਾ ਦਿੱਤਾ ਗਿਆ ਹੈ। ਇਹ ਇੱਕ ਵੱਖਰੀ ਕਿਸਮ ਦਾ ਸ਼ੋਅ ਹੈ, ਜਿਸ ਵਿੱਚ ਫਿਲਮੀ ਕਲਾਕਾਰਾਂ ਦੇ ਫਿਲਮੀ ਕੈਰੀਅਰ ਅਤੇ ਘਰ ਪਰਿਵਾਰ ਦੀਆਂ ਗੱਲਾਂ ਹੋਣਗੀਆਂ, ਜੋ ਇੱਕ ਵੱਖਰੀ ਦਿੱਖ ਪੇਸ਼ ਕਰੇਗਾ। ਨਿਰਮਾਤਾ ਦਾ ਕਹਿਣਾ ਹੈ ਕਿ ਇਹ ਸ਼ੋਅ ਬਹੁਤ ਵਧੀਆ ਹੈ। ਉਹਨਾਂ ਨੂੰ ਆਸ਼ਾ ਹੈ ਕਿ ਇਸ ਨੂੰ ਪਸੰਦ ਕੀਤਾ ਜਾਵੇਗਾ। ਉੱਨੀ ਸੌ ਤਿਰਾਸੀ ਵਿੱਚ ਫਿਲਮ ਅੰਧਾ ਕਾਨੂੰਨ ਰਿਲੀਜ਼ ਹੋਈ ਸੀ, ਜਿਸ ਵਿੱਚ ਅਮਿਤਾਭ ਬੱਚਨ ਨੇ ਇੱਕ ਬਹੁਤ ਹੀ ਵਧੀਆ ਰੋਲ ਕੀਤਾ। ਉਹਨਾਂ ਨੇ ਇਸ ਫਿਲਮ ਦੇ ਵਿੱਚ ਜਾਨ ਸਾਲ ਖਾਨ ਨਾਂ ਦੇ ਇੱਕ ਮੁਸਲਮ ਆਦਮੀ ਦੇ ਕਿਰਦਾਰ ਨੂੰ ਪੇਸ਼ ਕੀਤਾ। ਇਸ ਫਿਲਮ ਦੇ ਗੀਤ ਆਨੰਦ ਬਖਸ਼ੀ ਨੇ ਲਿਖੇ ਸਨ, ਜੋ ਬਹੁਤ ਸਰਲ ਅਤੇ ਭਾਵਨਾਵਾਂ ਨੂੰ ਪੇਸ਼ ਕਰਨ ਵਾਲੇ ਬੋਲ ਸਨ। ਹਾਲਾਂਕਿ ਇਸ ਫਿਲਮ ਦੇ ਵਿੱਚ ਇੱਕ ਗੀਤ ਨੂੰ ਲੈ ਕੇ ਕਾਫੀ ਅਫਸੋਸ ਪ੍ਰਗਟ ਕੀਤਾ ਗਿਆ। ਦਰਅਸਲ ਨਿਰਦੇਸ਼ਕ ਟੀ ਰਾਮਾ ਰਾਓ ਨੇ ਆਨੰਦ ਬਖਸ਼ੀ ਨੂੰ ਕਹਾਣੀ ਅਮਿਤਾਭ ਬੱਚਨ ਦੇ ਨਾਂ ਤੇ ਸੁਣਾਈ ਸੀ, ਲੇਕਿਨ ਉਹਨਾਂ ਨੂੰ ਇਹ ਨਹੀਂ ਦੱਸਿਆ ਗਿਆ ਕਿ ਬਿਗ ਬੀ ਦਾ ਕਿਰਦਾਰ ਕਿਸ ਧਰਮ ਨਾਲ ਤਾਲੁਕ ਰੱਖਦਾ ਹੈ। ਇਸ ਜਾਣਕਾਰੀ ਦੇ ਇਲਾਵਾ ਆਨੰਦ ਬਖਸ਼ੀ ਨੇ ਇਸ ਫਿਲਮ ਦੇ ਲਈ ਇੱਕ ਗੀਤ ਲਿਖਿਆ ਸੀ, ਜੋ ਉਸ ਸਮੇਂ ਕਾਫੀ ਮਸ਼ਹੂਰ ਹੋਇਆ, ਰੋਤੇ ਰੋਤੇ ਹੰਸਣਾ ਸੀਖੋ, ਹੰਸਤੇ ਹੰਸਤੇ ਰੋਣਾ, ਜਿਸ ਦੀ ਕਾਫੀ ਚਰਚਾ ਹੋਈ ਸੀ। ਹਾਲਾਂਕਿ ਗਾਣਾ ਲਿਖਣ ਦੇ ਬਾਅਦ ਆਨੰਦ ਬਖਸ਼ੀ ਨੂੰ ਪਤਾ ਲੱਗਾ ਕਿ ਫਿਲਮ ਦੇ ਵਿੱਚ ਅਮਿਤਾਭ ਬੱਚਨ ਇੱਕ ਮੁਸਲਮ ਕਿਰਦਾਰ ਨਿਭਾ ਰਹੇ ਹਨ, ਤਾਂ ਉਹਨਾਂ ਨੂੰ ਬਹੁਤ ਅਫਸੋਸ ਹੋਇਆ। ਉਹਨਾਂ ਨੇ ਇਹ ਗੱਲ ਆਪਣੇ ਬੇਟੇ ਰਕੇਸ਼ ਨੂੰ ਦੱਸੀ ਸੀ। ਆਪਣੇ ਬੇਟੇ ਨੂੰ ਕਿਹਾ ਕਿ ਜੇਕਰ ਮੈਨੂੰ ਪਤਾ ਹੁੰਦਾ ਹੈ ਕਿ ਅਮਿਤਾਭ ਬੱਚਨ ਇਸ ਫਿਲਮ ਦੇ ਵਿੱਚ ਮੁਸਲਮ ਕਿਰਦਾਰ ਨਿਭਾ ਰਿਹਾ ਹੈ, ਤਾਂ ਮੈਂ ਉਸ ਕਿਰਦਾਰ ਦੀ ਤਹਿਜੀਬ ਅਤੇ ਉਸ ਦੇ ਮਜ਼ਹਬ ਦੇ ਮੁਤਾਬਕ ਹੀ ਗਾਣਾ ਲਿਖਦਾ। ਇਹ ਫਿਲਮ ਕਾਫੀ ਹਿੱਟ ਰਹੀ। ਉਸ ਸਾਲ ਦੀ ਪੰਜਵੀਂ ਸਭ ਤੋਂ ਵਧੀਆ ਕਮਾਈ ਕਰਨ ਵਾਲੀ ਇਹ ਫਿਲਮ ਸੀ। ਇਹ ਫਿਲਮ ਤਾਮਿਲ ਸੁਪਰਸਟਾਰ ਰਜਨੀਕਾਂਤ ਦਾ ਬਾਲੀਵੁੱਡ ਡੈਬਿਊ ਵੀ ਸੀ। ਉੱਨੀ ਸੌ ਇਕਿਆਸੀ ਵਿੱਚ ਆਈ ਤਾਮਿਲ ਫਿਲਮ ਸਤਮ ਔਰੂ ਜਰੁਤਾਈ ਦੀ ਰੀਮੇਕ ਸੀ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ। ਇਹ ਗੀਤ ਕਾਫੀ ਹਿੱਟ ਰਿਹਾ, ਜੋ ਅੱਜ ਵੀ ਬੱਚਿਆਂ ਦੇ ਵਿੱਚ ਕਾਫੀ ਮਸ਼ਹੂਰ ਹੈ। ਹੁਣ ਖਬਰ ਆ ਰਹੀ ਹੈ ਕਿ ਮਾਈਕਲ ਦੀ ਬਾਇਓਪਿਕ ਫਿਲਮ ਦੇ ਲਈ ਦਰਸ਼ਕਾਂ ਨੂੰ ਲੰਬਾ ਇੰਤਜ਼ਾਰ ਕਰਨਾ ਹੋਵੇਗਾ। ਰਿਪੋਰਟਾਂ ਦਾ ਕਹਿਣਾ ਹੈ ਕਿ ਮਾਈਕਲ ਦੀ ਬਾਇਓਪਿਕ ਫਿਲਮ ਦੀ ਰਿਲੀਜ਼ ਟਾਲ ਦਿੱਤੀ ਗਈ। ਇਹ ਫਿਲਮ ਅਕਤੂਬਰ ਵਿੱਚ ਰਿਲੀਜ਼ ਹੋਣ ਵਾਲੀ ਸੀ। ਹੁਣ ਇਹ ਫਿਲਮ ਚੌਵੀ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਇਸ ਦੀ ਜਾਣਕਾਰੀ ਮੇਕਰਜ਼ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਹੈ।
ਮਾਈਕਲ ਦੇ ਨਿਰਦੇਸ਼ਨ ਦੀ ਕਮਾਨ ਐਂਟਨੀ ਫੁਕਵਾ ਨੇ ਸੰਭਾਲੀ ਹੈ। ਫਿਲਮ ਦੀ ਕਹਾਣੀ ਜੌਨ ਲੋਗਨ ਨੇ ਲਿਖੀ ਹੈ। ਖਾਸ ਗੱਲ ਹੈ ਕਿ ਫਿਲਮ ਵਿੱਚ ਭੂਮਿਕਾ ਜਾਫਰ ਜੈਕਸਨ ਨਿਭਾ ਰਹੇ ਹਨ। ਇਸ ਫਿਲਮ ਦੀ ਸ਼ੂਟਿੰਗ ਲਗਭਗ ਪੂਰੀ ਹੋ ਚੁੱਕੀ ਹੈ ਅਤੇ ਫਿਲਮ ਹੁਣ ਆਖਰੀ ਪੜਾਅ ਤੇ ਹੈ, ਜਿਸ ਦੇ ਟੈਕਨੀਕਲ ਕਾਫੀ ਕੰਮ ਹੋ ਚੁੱਕੇ ਹਨ, ਐਡੀਟਿੰਗ ਵੀ ਕਾਫੀ ਹੋ ਚੁੱਕੀ ਹੈ। ਫਿਲਮ ਦਾ ਕੁਝ ਪੋਰਸ਼ਨ ਬਾਕੀ ਹੈ, ਜਿਸ ਦੀ ਸ਼ੂਟਿੰਗ ਮੁਕੰਮਲ ਹੁੰਦਿਆਂ ਹੀ ਇਸ ਦਾ ਪੋਸਟ ਪ੍ਰੋਡਕਸ਼ਨ ਕੰਮ ਸ਼ੁਰੂ ਹੋ ਜਾਵੇਗਾ ਅਤੇ ਇਹ ਫਿਲਮ ਅਗਲੇ ਸਾਲ ਰਿਲੀਜ਼ ਕੀਤੀ ਜਾਵੇਗੀ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਬਹੁਤ ਹੀ ਪਿਆਰੇ ਢੰਗ ਨਾਲ ਬਣਾਇਆ ਜਾ ਰਿਹਾ ਹੈ। ਬਾਲੀਵੁੱਡ ਦੀ ਚਰਚਿਤ ਕਾਮੇਡੀ ਫਰੈਂਚਾਈਜ਼ੀ ਮਸਤੀ ਕਾਫੀ ਹਿੱਟ ਰਹੀ ਹੈ। ਸਾਲ ਦੋ ਹਜ਼ਾਰ ਚਾਰ ਤੋਂ ਸ਼ੁਰੂ ਹੋਈ ਇਸ ਸੀਰੀਜ਼ ਦੀ ਚੌਥੀ ਕਿਸ਼ਤ ਮਸਤੀ ਚਾਰ ਦੀ ਸ਼ੂਟਿੰਗ ਲਗਾਤਾਰ ਹੋ ਰਹੀ ਹੈ। ਇਸ ਫਿਲਮ ਦੇ ਵਿੱਚ ਹੁਣ ਨਵਾਂ ਚਿਹਰਾ ਜੁੜਿਆ ਹੈ, ਉਹ ਹੈ ਤੁਸ਼ਾਰ ਕਪੂਰ ਦਾ। ਫਿਲਮ ਵਿੱਚ ਰਿਤੇਸ਼ ਦੇਸ਼ਮੁਖ, ਅਫਤਾਬ ਸ਼ਿਵਦਾਸਾਨੀ ਅਤੇ ਵਿਵੇਕ ਓਬਰਾਏ ਦੀ ਤਿੱਕੜੀ ਪਹਿਲਾਂ ਤੋਂ ਹੀ ਕੰਮ ਕਰ ਰਹੀ ਹੈ। ਇਸ ਮੌਕੇ ਤੇ ਤੁਸ਼ਾਰ ਕਪੂਰ ਦਾ ਕਹਿਣਾ ਹੈ ਕਿ ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਗਈ ਹੈ। ਮੈਂ ਪਹਿਲਾਂ ਵੀ ਤਿੰਨੇ ਕਲਾਕਾਰਾਂ ਦੇ ਨਾਲ ਅਲੱਗ-ਅਲੱਗ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਾ ਹਾਂ। ਇਹਨਾਂ ਦੀ ਕੈਮਿਸਟਰੀ ਨੂੰ ਲੈ ਕੇ ਕੋਈ ਚਿੰਤਾ ਨਹੀਂ। ਇਸ ਟੀਮ ਨੇ ਮੇਰਾ ਬੇਹੱਦ ਗਰਮਜੋਸ਼ੀ ਨਾਲ ਸਵਾਗਤ ਕੀਤਾ ਹੈ। ਮੈਨੂੰ ਯਕੀਨ ਹੈ ਕਿ ਸਾਡੀ ਆਫ ਸਕਰੀਨ ਦੋਸਤੀ ਔਨ ਸਕਰੀਨ ਮਸਤੀ ਵਿੱਚ ਜ਼ਰੂਰ ਨਜ਼ਰ ਆਵੇਗੀ। ਮਸਤੀ ਦੀ ਪਹਿਲੀ ਲੜੀ ਦਾ ਨਿਰਦੇਸ਼ਨ ਇੰਦਰ ਕੁਮਾਰ ਨੇ ਕੀਤਾ ਸੀ, ਜਿਸ ਵਿੱਚ ਅਮਰਤਾ ਰਾਓ, ਜੈਨਲੀਆ ਡਸੂਜਾ, ਲਾਰਾ ਦੱਤਾ ਆਦਿ ਸਨ। ਇਸ ਦੇ ਬਾਅਦ ਦੋ ਹਜ਼ਾਰ ਤੇਰਾਂ ਵਿੱਚ ਗ੍ਰੈਂਡ ਮਸਤੀ ਅਤੇ ਦੋ ਹਜ਼ਾਰ ਸੋਲਾਂ ਵਿੱਚ ਗ੍ਰੇਟ ਗ੍ਰੈਂਡ ਮਸਤੀ ਆਈ ਸੀ, ਜਿਸ ਦੀ ਕਹਾਣੀ ਦੇ ਵਿੱਚ ਨਵੇਂ ਕਿਰਦਾਰ ਫਿੱਟ ਕੀਤੇ ਗਏ ਸਨ। ਨਿਰਦੇਸ਼ਕ ਇੰਦਰ ਕੁਮਾਰ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ। ਇਸ ਦੇ ਪਹਿਲੇ ਭਾਗ ਨੂੰ ਵੀ ਬਹੁਤ ਸਾਰਾ ਪਿਆਰ ਮਿਲਿਆ ਹੈ। ਆਸ਼ਾ ਹੈ ਕਿ ਇਸ ਭਾਗ ਨੂੰ ਵੀ ਬਹੁਤ ਪਿਆਰ ਮਿਲੇਗਾ। ਇਸ ਫਿਲਮ ਦੇ ਕਲਾਕਾਰ ਮੇਰੇ ਦੋਸਤ ਹਨ, ਮੇਰੇ ਪਰਿਵਾਰ ਹਨ। ਜਦੋਂ ਤੁਸੀਂ ਸੈੱਟ ਤੇ ਇੱਕ ਪਰਿਵਾਰ ਵਰਗਾ ਮਾਹੌਲ ਬਣਾਉਂਦੇ ਹੋ ਤਾਂ ਕਲਾਕਾਰ ਆਪਣੇ ਆਪ ਹੀ ਵਧੀਆ ਕੰਮ ਕਰਦੇ ਹਨ। ਇਹ ਫਿਲਮ ਇੰਡਸਟਰੀ ਹੀ ਇੱਕ ਪਰਿਵਾਰ ਦੀ ਤਰ੍ਹਾਂ ਹੈ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਫੁੱਲ ਇੱਕ ਗੁਲਦਸਤੇ ਵਿੱਚ ਇਕੱਠੇ ਹੋ ਕੇ ਕੰਮ ਕਰਦੇ ਹਨ। ਇਸੇ ਕਰਕੇ ਹੀ ਸਾਡੇ ਬਾਲੀਵੁੱਡ ਦੇ ਵਿੱਚ ਏਕਾ ਹੈ। ਇਸ ਏਕੇ ਕਰਕੇ ਹੀ ਵਧੀਆ ਫਿਲਮਾਂ ਦਾ ਨਿਰਮਾਣ ਹੋ ਰਿਹਾ ਹੈ। ਮੈਨੂੰ ਆਪਣੇ ਕਲਾਕਾਰਾਂ, ਟੈਕਨੀਸ਼ੀਅਨਾਂ ਅਤੇ ਡਿਸਟ੍ਰੀਬਿਊਟਰਾਂ ਤੇ ਬਹੁਤ ਮਾਣ ਹੈ, ਜੋ ਸਾਨੂੰ ਪਿਆਰ ਦਿੰਦੇ ਹਨ। ਸੁਪਰਸਟਾਰ ਪ੍ਰਭਾਸ ਕਾਫੀ ਸਮੇਂ ਤੋਂ ਫਿਲਮ ਦਾ ਰਾਜਾ ਸਾਹਿਬ ਨੂੰ ਲੈ ਕੇ ਚਰਚਾ ਵਿੱਚ ਹਨ। ਸਾਊਥ ਦੇ ਪ੍ਰਸਿੱਧ ਨਿਰਦੇਸ਼ਕ ਮਰੂਤੀ ਨੇ ਇਸ ਫਿਲਮ ਦੇ ਨਿਰਦੇਸ਼ਨ ਦੀ ਕਮਾਨ ਸੰਭਾਲੀ ਹੈ। ਉੱਥੇ ਟੀ ਜੀ ਵਿਸ਼ਵ ਪ੍ਰਤਾਪ ਫਿਲਮ ਦੇ ਨਿਰਮਾਤਾ ਹਨ। ਹੁਣ ਇਸ ਫਿਲਮ ਦੀ O T T rights ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਫਿਲਮ ਦੇ ਹਿੰਦੀ ਭਾਗ ਦੇ O T T rights Netflix ਨੇ ਖਰੀਦ ਲਏ ਹਨ। ਕਿਹਾ ਜਾ ਰਿਹਾ ਹੈ ਕਿ ਮੇਕਰ ਅਤੇ ਨੈਟਫਲਿਕਸ ਦੇ ਵਿਚਕਾਰ ਵਧੀਆ ਸੌਦਾ ਹੋਇਆ ਹੈ। ਰਿਪੋਰਟਾਂ ਨੇ ਦਾਅਵਾ ਕੀਤਾ ਹੈ ਕਿ O T T platform ਤੇ ਇਹ ਸੌ ਕਰੋੜ ਰੁਪਏ ਵਿੱਚ ਖਰੀਦ ਲਿਆ ਹੈ।
ਰਾਜਾ ਸਾਹਿਬ ਇੱਕ ਹਾਰਰ ਕਾਮੇਡੀ ਫਿਲਮ ਹੈ, ਜਿਸ ਵਿੱਚ ਪ੍ਰਭਾਸ ਦਾ ਅਣਦੇਖਿਆ ਅਵਤਾਰ ਦੇਖਣ ਨੂੰ ਮਿਲੇਗਾ। ਫਿਲਮ ਦੀ ਸ਼ੂਟਿੰਗ ਲਗਭਗ ਪੂਰੀ ਹੈ। ਇਸ ਫਿਲਮ ਦੇ ਵਿੱਚ ਮਾਲਵਿਕਾ ਮੋਹਨਨ, ਨਿਧੀ ਅਗਰਵਾਲ, ਰਿਧੀ ਕਮੋਰ ਵਰਗੇ ਕਲਾਕਾਰ ਵੀ ਨਜ਼ਰ ਆਉਣਗੇ। ਜਰੀਨਾ ਵਹਾਬ ਅਤੇ ਜੋਗੀ ਬਾਬੂ ਵੀ ਫਿਲਮ ਦਾ ਹਿੱਸਾ ਹਨ। ਦਾ ਰਾਜਾ ਸਾਹਿਬ ਨੂੰ ਪੰਜ ਦਸੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤਾ ਜਾਵੇਗਾ। ਪ੍ਰਭਾਸ ਦੀ ਪਿਛਲੀ ਫਿਲਮ ਕਲਕੀ ਦੋ ਅੱਠ ਨੌਂ ਅੱਠ ਏਡੀ ਅਤੇ ਮਲਾਰ ਨੇ ਬਾਕਸ ਆਫਿਸ ਤੇ ਵਧੀਆ ਕਮਾਈ ਕਰਦੇ ਹੋਏ ਰਿਕਾਰਡ ਬਣਾਏ ਹਨ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਦਾ ਰਾਜਾ ਸਾਹਿਬ ਵੀ ਬਹੁਤ ਵਧੀਆ ਫਿਲਮ ਬਣੀ ਹੈ, ਜਿਸ ਨੂੰ ਅਲੱਗ ਹੀ ਅੰਦਾਜ਼ ਵਿੱਚ ਬਣਾਇਆ ਗਿਆ ਹੈ। ਇਹ ਫਿਲਮ ਹਾਰਰ ਅਤੇ ਕਾਮੇਡੀ ਬੇਸ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਜਾਵੇਗਾ। ਬਾਲੀਵੁੱਡ ਐਕਟਰ ਬੌਬੀ ਦਿਓਲ ਦੀ ਆਉਣ ਵਾਲੀ ਫਿਲਮ ਬੰਦਰ ਦਾ ਆਗਾਮੀ ਟੋਰਾਂਟੋ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੋ ਹਜ਼ਾਰ ਪੱਚੀ ਵਿੱਚ ਵਿਸ਼ਵ ਪ੍ਰੀਮੀਅਰ ਕੀਤਾ ਜਾਵੇਗਾ। ਇਹ ਫਿਲਮ ਸੱਚੀਆਂ ਘਟਨਾਵਾਂ ਤੇ ਆਧਾਰਿਤ ਹੈ। ਇਹ ਫੈਸਟੀਵਲ ਕੈਨੇਡਾ ਵਿੱਚ ਚਾਰ ਸਤੰਬਰ ਤੋਂ ਚੌਦਾਂ ਸਤੰਬਰ ਤੱਕ ਆਯੋਜਿਤ ਹੋਣ ਵਾਲਾ ਹੈ। ਬੌਬੀ ਦਿਓਲ ਨੇ ਸੋਸ਼ਲ ਮੀਡੀਆ ਤੇ ਇਸ ਦੀ ਪੋਸਟ ਸਾਂਝੀ ਕੀਤੀ ਹੈ। ਬੌਬੀ ਨੇ ਲਿਖਿਆ ਕਿ ਬੰਦਰ ਦਾ ਪੋਸਟ ਸ਼ੇਅਰ ਕਰਦੇ ਹੋਏ ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਇਹ ਫਿਲਮ ਪੰਜਾਹਵੇਂ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੋ ਹਜ਼ਾਰ ਪੱਚੀ ਦੇ ਲਈ ਚੁਣੀ ਗਈ ਹੈ। ਬੌਬੀ ਨੇ ਜੋ ਪੋਸਟਰ ਸ਼ੇਅਰ ਕੀਤਾ ਹੈ, ਉਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਛੋਟੇ ਕਮਰੇ ਦੇ ਵਿੱਚ ਕਈ ਲੋਕ ਸੌਂ ਰਹੇ ਹਨ। ਇਸ ਦੇ ਵਿਚਕਾਰ ਬੌਬੀ ਚਿੰਤਾ ਵਿੱਚ ਬੈਠਾ ਦਿਖਾਈ ਦੇ ਰਿਹਾ ਹੈ। ਕਮਰੇ ਦੀ ਦੀਵਾਰ ਤੇ ਲੋਕਾਂ ਦੇ ਕੱਪੜੇ ਟੰਗੇ ਹੋਏ ਹਨ। ਇਸ ਕਮਰੇ ਵਿੱਚ ਕਈ ਬਰਤਨ ਵੀ ਰੱਖੇ ਹੋਏ ਹਨ। ਬੌਬੀ ਦਿਓਲ ਨੂੰ ਆਖਰੀ ਵਾਰ ਤੇਲਗੂ ਫਿਲਮ ਡਾਕੂ ਮਹਾਰਾਜ ਵਿੱਚ ਦੇਖਿਆ ਗਿਆ ਸੀ। ਇਸ ਵਿੱਚ ਨੰਦਮੂਰੀ ਬਾਲਕ੍ਰਿਸ਼ਨ ਨੇ ਵੀ ਲੀਡ ਰੋਲ ਪਲੇ ਕੀਤਾ। ਇਸ ਦੇ ਇਲਾਵਾ ਬੌਬੀ ਦਿਓਲ ਹਰੀਹਰ ਵੀਰ ਮੱਲੂ ਦਾ ਵੀ ਹਿੱਸਾ ਹੈ। ਇਸ ਫਿਲਮ ਦੇ ਵਿੱਚ ਪਵਨ ਕਲਿਆਣ ਦੀ ਮੁੱਖ ਭੂਮਿਕਾ ਹੈ। ਕੁਝ ਦਿਨਾਂ ਤੋਂ ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਹੈ। ਫਿਲਮ ਵਿੱਚ ਪਵਨ ਨੂੰ ਵੀਰੂ ਮੱਲੂ ਦੇ ਰੋਲ ਵਿੱਚ ਦਿਖਾਇਆ ਗਿਆ ਹੈ, ਜੋ ਕਿ ਵਿਦਰੋਹੀ ਯੋਧਾ ਹੈ, ਜਿਸ ਨੂੰ ਦਿੱਲੀ ਸਲਤਨਤ ਦੇ ਖਿਲਾਫ ਸਨਾਤਨ ਧਰਮ ਦੀ ਰੱਖਿਆ ਕਰਨ ਦੇ ਲਈ ਚੁਣਿਆ ਗਿਆ ਹੈ। ਬੌਬੀ ਦਿਓਲ ਦਾ ਕਹਿਣਾ ਹੈ ਕਿ ਇਸ ਨੂੰ ਅੰਤਰਰਾਸ਼ਟਰੀ ਫਿਲਮ ਫੈਸਟੀਵਲ ਵਿੱਚ ਦਿਖਾਇਆ ਜਾ ਰਿਹਾ ਹੈ। ਸਾਊਥ ਅਭਿਨੇਤਾ ਪ੍ਰਭਾਸ ਸਹੀ ਵਿੱਚ ਸਭ ਤੋਂ ਵੱਡੇ ਪੈਨ ਇੰਡੀਆ ਸੁਪਰਸਟਾਰ ਹਨ, ਜਿਸ ਨੇ ਬਾਹੁਬਲੀ ਸੀਰੀਜ਼, ਆਦਿਪੁਰਸ਼, ਸਲਾਰ ਪਾਰਟ ਇੱਕ, ਸੀਜ਼ ਫਾਇਰ, ਕਲਕੀ ਦੋ ਅੱਠ ਨੌਂ ਅੱਠ ਏਡੀ ਵਰਗੀਆਂ ਕਈ ਵੱਡੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਜਦੋਂ ਹੋਮਬਲੇ ਫਿਲਮਜ਼ ਨੇ ਪ੍ਰਭਾਸ ਦੇ ਨਾਲ ਸਲਾਰ ਪਾਰਟ ਇੱਕ ਸੀਜ਼ ਫਾਇਰ ਬਣਾਈ ਤਾਂ ਪ੍ਰਭਾਸ ਨੇ ਹੋਮਬਲੇ ਫਿਲਮ ਦੇ ਸਫ਼ਰ ਨਾਲ ਜੁੜੀ ਇੱਕ ਖਾਸ ਗੱਲ ਯਾਦ ਕੀਤੀ। ਉਸਨੇ ਕਿਹਾ ਕਿ ਮੈਨੂੰ ਕੇ ਜੀ ਐਫ ਦਾ ਇੱਕ ਪਲ ਹੁਣ ਵੀ ਯਾਦ ਹੈ। ਉਹ ਪ੍ਰਸ਼ਾਂਤ ਨੀਲ ਦੀ ਪਹਿਲੀ ਫਿਲਮ ਸੀ ਅਤੇ ਉਹਨਾਂ ਦਾ ਦੂਜਾ ਪ੍ਰੋਜੈਕਟ ਸੀ। ਉਦੋਂ ਸੈੱਟ ਤੇ ਅੱਗ ਲੱਗ ਗਈ। ਖਰਚ ਪਹਿਲਾਂ ਹੀ ਜ਼ਿਆਦਾ ਸੀ ਅਤੇ ਪੂਰੀ ਟੀਮ ਟੈਨਸ਼ਨ ਵਿੱਚ ਸੀ। ਤਦ ਵਿਜੇ ਸਰ ਨੇ ਕਿਹਾ, ਸ਼ਾਂਤ ਰਹੋ, ਪੈਸੇ ਦੀ ਚਿੰਤਾ ਨਾ ਕਰੋ, ਬਸ ਕੰਮ ਚੰਗਾ ਕਰੋ।
ਇਸ ਲਈ ਮੈਂ ਉਹਨਾਂ ਦੇ ਨਾਲ ਕੰਮ ਕਰਨਾ ਚਾਹੁੰਦਾ ਹਾਂ, ਕਿਉਂਕਿ ਉਹ ਕਦੇ ਵੀ ਕੰਮ ਦੀ ਕੁਆਲਿਟੀ ਦੇ ਨਾਲ ਸਮਝੌਤਾ ਨਹੀਂ ਕਰਦੇ। ਪ੍ਰਭਾਸ ਦਾ ਕਹਿਣਾ ਹੈ ਕਿ ਮੈਂ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਦਰਸ਼ਕਾਂ ਦਾ ਭਰਪੂਰ ਪਿਆਰ ਮਿਲਿਆ ਹੈ। ਹਿੰਦੀ ਫਿਲਮ ਫਕੀਰੀਅਤ ਦਾ ਫਿਲਮ ਮੇਕਰ ਨੇ ਪੋਸਟਰ ਜਾਰੀ ਕੀਤਾ ਹੈ। ਇਹ ਫਿਲਮ ਉੱਨੀ ਸਤੰਬਰ ਨੂੰ ਰਿਲੀਜ਼ ਹੋਵੇਗੀ। ਪਦਰਵਾਹੂ ਡਿਵਾਈਨ ਕ੍ਰੀਏਸ਼ਨਜ਼ ਐਲ ਐਲ ਪੀ ਦੇ ਬੈਨਰ ਹੇਠ ਬਣੀ ਇਸ ਫਿਲਮ ਦਾ ਨਿਰਦੇਸ਼ਨ ਸੰਤੋਸ਼ ਮਾਂਜਰੇਕਰ ਨੇ ਕੀਤਾ ਹੈ, ਜੋ ਮਰਾਠੀ ਸਿਨੇਮਾ ਵਿੱਚ ਚੰਗੇ ਕੰਮ ਲਈ ਜਾਣੇ ਜਾਂਦੇ ਹਨ। ਫਕੀਰੀਅਤ ਜ਼ਰੀਏ ਉਹ ਹਿੰਦੀ ਫਿਲਮਾਂ ਵਿੱਚ ਨਿਰਦੇਸ਼ਕ ਵਜੋਂ ਡੈਬਿਊ ਕਰ ਰਹੇ ਹਨ। ਇੱਕ ਸੁੰਦਰ ਆਤਮਾ ਸ਼੍ਰੀ ਮਹਾ ਅਵਤਾਰ ਬਾਬੇ ਦੇ ਜੀਵਨ ਦੀ ਝਲਕ ਦਿਖਾਈ ਦੇਵੇਗੀ, ਜਿਸ ਦੇ ਬਾਰੇ ਮੰਨਿਆ ਜਾਂਦਾ ਹੈ ਕਿ ਉਹ ਹਜ਼ਾਰਾਂ ਸਾਲਾਂ ਤੋਂ ਹਿਮਾਲਿਆ ਵਿੱਚ ਰਹਿ ਰਹੇ ਹਨ। ਫਕੀਰੀਅਤ ਜ਼ਰੀਏ ਦੀਪਾ ਪਰਬ ਹਿੰਦੀ ਫਿਲਮਾਂ ਵਿੱਚ ਵਾਪਸੀ ਕਰ ਰਹੀ ਹੈ। ਦੀਪਾ ਪਰਬ ਨਾਲ ਫਿਲਮ ਵਿੱਚ ਵਿਨੀਤ ਸ਼ਰਮਾ, ਉਦੇ ਟਿਕੇਕਰ, ਅਕਸ਼ੇ ਵਰਤਕ, ਨਾਇਨ ਯਾਦਵ, ਸੰਦੇਸ਼ ਯਾਦਵ ਅਤੇ ਅਨੀਸ਼ਾ ਸਵਨੀਸ਼ ਨਜ਼ਰ ਆਉਣਗੇ। ਅਦਾਕਾਰ ਸੰਤੋਸ਼ ਜੁਵੇਕਰ ਫਿਲਮ ਵਿੱਚ ਗੈਸਟ ਰੋਲ ਵਿੱਚ ਦਿਖਾਈ ਦੇਣਗੇ। ਗੀਤ ਸਮਰਿੱਧ ਪਵਾਰ ਨੇ ਲਿਖੇ ਹਨ, ਜਿਨ੍ਹਾਂ ਦਾ ਸੰਗੀਤ ਪ੍ਰਵੀਨ ਕੁੰਵਰ ਨੇ ਦਿੱਤਾ ਹੈ ਅਤੇ ਮਨੀਸ਼ ਰਾਜਗੀਰੇ, ਮਨੋਜ ਮਿਸ਼ਰਾ, ਜਸਰਾਜ ਜੋਸ਼ੀ ਅਤੇ ਨੇਹਾ ਰਾਜਪਾਲ ਨੇ ਗਾਇਆ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਫਕੀਰੀਅਤ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਲੋਕ ਪਸੰਦ ਕਰਨਗੇ। ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।